ਸਾਡੇ ਐਪੀਸੋਡ ਦੇ ਵਿੱਚ ਸਾਡੇ ਨਾਲ ਨੇ ਬੀਜੇਪੀ ਦੇ ਉਮੀਦਵਾਰ Parmpal Kaur Sidhu ਮਲੂਕਾ।
ਮੈਨੂੰ ਹੁਣ ਇਹ ਇੱਕ ਲਗਾਤਾਰਤਾ ਹੀ ਲੱਗ ਰਹੀ ਹੈ ਉਸ ਦੀ। ਮੈਨੂੰ ਇਹ ਨਹੀਂ ਲੱਗ ਰਿਹਾ ਕਿ ਪੋਲੀਟੀਕਲ ਐਰੇਨਾ ਕੋਈ ਬਿਊਰੋਕ੍ਰੇਸੀ ਨਾਲੋਂ ਡਿਫਰੈਂਟ ਹੈ, ਕਿਉਂਕਿ ਪਬਲਿਕ ਸਰਵਿਸ ਦੋਨਾਂ ਨੇ ਹੀ ਕਰਨੀ।
ਬੀਜੇਪੀ ਜੁਆਇਨ ਕਰਨ ਦਾ ਕਾਰਨ ਕੀ ਸੀ? ਕਿਉਂਕਿ ਪਰਿਵਾਰ ਪਹਿਲੇ ਦਿਨ ਤੋਂ ਅਕਾਲੀ ਦਲ ਦੇ ਨਾਲ ਜੁੜਿਆ।
ਸਮੇਂ ਤੋਂ ਲੈ ਕੇ ਹੁਣ ਤੱਕ ਗੁਜਰਾਤ ਦੇ ਵਿੱਚ ਬੀਜੇਪੀ ਸਰਕਾਰ ਆ, ਉਹਦਾ ਕੋਈ ਕਾਰਨ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਇਹੀ ਇੱਕੋ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ, ਜਿਹਦੇ ਕੋਲ ਪਲਾਨ ਹੈ, ਸਿਵਾਏ ਇਸ ਦੇ ਕਿ ਅਸੀਂ ਇਲੈਕਸ਼ਨ ਜਿੱਤਣੇ ਆ ਜਾਂ ਮੋਦੀ ਜੀ ਨੂੰ ਹਰਾਉਣਾ ਹੈ। ਉਹਦੇ ਵਿੱਚ ਵੀ ਉਹ ਸਫਲ ਨਹੀਂ ਹੋ ਸਕਣਗੇ। ਕੇਜਰੀਵਾਲ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ, ਨਾ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਬਣਨਾ, ਨਾ ਹੀ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ, ਤੇ ਜਿਨ੍ਹਾਂ ਨੇ ਬਣਨਾ ਉਹਨਾਂ ਨੇ ਕੰਮ ਕਰਨੇ ਆ। ਇਹਨਾਂ ਕੋਲੇ ਫੂਡ ਪ੍ਰੋਸੈਸਿੰਗ ਦਾ ਮਹਿਕਮਾ ਸੀ, ਦੱਸੋ ਇੱਕ ਵੀ ਯੂਨਿਟ ਜੇ ਫੂਡ ਪ੍ਰੋਸੈਸਿੰਗ ਦਾ ਇਹਨਾਂ ਨੇ ਆਪਦੇ ਕਿਸੇ ਲੋਕ ਸਭਾ ਹਲਕੇ ਦੇ ਵਿੱਚ ਕਿਤੇ ਵੀ ਲਾਇਆ ਹੋਵੇ। ਫੇਰ ਵੀ ਜਿਹੜੀਆਂ ਕਿਸਾਨਾਂ ਦੀਆਂ ਜੈਨੂਇਨ ਮੰਗਾਂ, ਮੈਂ ਕਹਿੰਦੀ ਆ ਕਿ ਮੈਂ ਵੀ ਕਿਸਾਨ ਆ, ਕਿਸਾਨ ਦੀ ਧੀ ਆ, ਮੈਂ ਉਹਨਾਂ ਨੂੰ ਜੋ ਵੀ ਉਹਨਾਂ ਦੀਆਂ ਜੈਨੂਇਨ ਮੰਗਾਂ ਹੋਈਆਂ, ਜੋ ਵੀ ਕਰਨ ਵਾਲਾ ਹੋਇਆ, ਮੈਂ ਜ਼ਰੂਰ ਕਰੂੰਗੀ। ਸਗੋਂ ਫੂਡ ਪ੍ਰੋਸੈਸਿੰਗ ਦਾ ਮੈਂ ਸੁਣਿਆ ਇੱਕ ਯੂਨਿਟ ਹਿਮਾਚਲ ਚ ਆ ਕੇ ਲਾਇਆ ਤੇ ਵੀ ਸੁਣਿਆ ਉਹਦੇ ਚ ਉਹਨਾਂ ਦੀ ਭਾਈਵਾਲੀ ਹੈ। ਜਦੋਂ ਏਮਜ਼ ਦਾ ਨੀਂਹ ਪੱਥਰ ਰੱਖਣ ਆਏ ਮੋਦੀ ਸਾਹਿਬ, ਉਦੋਂ ਹਰਸਿਮਰਤ ਨੇ ਵੀ ਕਿਹਾ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਇੱਥੇ ਏਮਜ਼ ਦਿੱਤਾ। ਅੱਜ ਉਹ ਏਮਜ਼ ਨੂੰ ਆਪਣਾ ਬਣਾਉਣਾ ਚਾਹੁੰਦੇ ਆ। ਪ੍ਰੋਟੈਸਟ ਕਿਸਾਨ ਨਹੀਂ ਕਰ ਰਹੇ, ਪ੍ਰੋਟੈਸਟ ਕਰਵਾਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ, ਜਿੰਨਾ ਖਾਸ ਕਰਕੇ ਮੇਰੇ ਖਿਲਾਫ ਹੋ ਰਿਹਾ। ਉਹਨਾਂ ਮੈਂ ਆਪਦੇ ਬੱਚਿਆਂ ਦੀ ਸਪੋਰਟ ਕਰਾਂ। ਬਾਦਲ ਸਾਹਿਬ ਨੇ ਕੀ ਕੀਤਾ ਸੀ? ਬਾਦਲ ਸਾਹਿਬ ਨੇ ਆਪਦੇ ਬੇਟੇ ਨੂੰ ਡਿਪਟੀ ਸੀਐਮ ਬਣਾਇਆ, ਪਹਿਲਾਂ ਸੈਂਟਰ 'ਚ ਮਿਨਿਸਟਰ ਬਣਾਇਆ, ਹਰਸਿਮਰਤ ਨੂੰ ਸਾਰੇ ਲੀਡਰਾਂ ਨੂੰ ਛੱਡ ਕੇ ਸੈਂਟਰ ਦੇ ਵਿੱਚ ਮਿਨਿਸਟਰ ਬਣਾਇਆ, ਫਿਰ ਹਰਸਿਮਰਤ ਦੇ ਬ੍ਰਦਰ ਨੂੰ ਮਜੀਠੀਆ ਨੂੰ ਮਿਨਿਸਟਰ ਬਣਾਇਆ, ਉਹਨਾਂ ਦੀ ਘਰਵਾਲੀ ਨੇ ਵੀ ਚੋਣ ਲੜ। ਸੀਵਰੇਜ ਦੀ ਸਮੱਸਿਆ ਹੈ, ਹਾਂ, ਹੁਣ ਡਾਕਟਰਾਂ ਨੂੰ ਪੇਮੈਂਟ ਨਹੀਂ ਹੋ ਰਹੀ ਆਯੁਸ਼ਮਾਨ ਭਾਰਤ ਦੀ, ਕਿਉਂਕਿ ਝਾੜੂ ਦੀ ਸਰਕਾਰ ਹੈ।
ਮਾਨਸਾ ਸਾਰਾ ਸੀਵਰੇਜ ਸਮੱਸਿਆ।
ਇਸ ਕਰਕੇ ਉਹ ਸਕੀਮ ਵੀ ਇੱਥੇ ਫੇਲ ਹੋਣੇ ਵਰਗੇ ਸੂਬੇ, ਯੂਪੀ ਵਰਗੇ ਸੂਬੇ ਆਪਣੇ ਤੋਂ ਅੱਗੇ ਨਿਕਲ ਜਾਂਦੇ ਆ। ਕਿਉਂ? ਕਿਉਂਕਿ ਉਹ ਬੀਜੇਪੀ ਦਾ ਸਾਥ ਦਿੰਦੇ ਆ। ਵੱਡੀ ਪੱਧਰ ਤੇ ਕਿਸਾਨ ਸਾਡੇ ਖਿਲਾਫ ਨਹੀਂ ਹੈਗੇ। ਦਸ ਵੀ ਬੰਦੇ ਆਮ ਆਦਮੀ ਪਾਰਟੀ ਦੇ ਛੱਡੇ ਹੋਏ, ਅਕਾਲੀ ਦਲ ਦੇ ਛੱਡੇ ਹੋਏ ਸਾਡੇ ਅੱਗੇ ਹੁੰਦੇ ਆ। ਮੈਂ ਉੱਥੋਂ ਆਪਣੀ ਨੌਕਰੀ ਛੱਡ ਕੇ ਆਉਂਗੀ, ਮੈਂ ਉਹੀ ਪਾਰਟੀ ਜੁਆਇਨ ਕਰੂੰਗੀ ਜਿਹੜੀ ਅੱਗੇ ਜਾ ਰਹੀ ਹੈ, ਜਿਹਦਾ ਕੋਈ ਵਿਜ਼ਨ ਜਾਂ ਪਲਾਨ ਹੈ। ਮੈਂ ਉਹ ਜਿਹੜਾ ਜਿਹੜੀਆਂ ਪਾਰਟੀਆਂ ਦਾ ਪਹਿਲਾਂ ਹੀ ਬੇੜਾ ਗਰਕ ਹੋ ਰਿਹਾ, ਉਹਦੇ ਵਿੱਚ ਕਿਉਂ ਸ਼ਾਮਲ ਹੋਊਂਗੀ? ਹੁਣ ਮੈਂ ਇੱਕ ਤਾਂ ਇਹ ਦੇਖੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨਸਾ ਦੇ ਵਿੱਚ ਵੀ ਡਿਵੈਲਪਮੈਂਟ ਹੋਵੇ, ਹੈਲਥ ਇਨਫਰਾਸਟ੍ਰਕਚਰ ਬੈਟਰ ਹੋਵੇ, ਜਿਹੜੀਆਂ ਸਕੀਮਾਂ ਸੈਂਟਰ ਚਲਾ ਰਿਹਾ ਹੈ ਉਹਨਾਂ ਨੂੰ ਅਸੀਂ ਬੈਟਰ ਮੋਨੀਟਰ ਕਰਕੇ ਸਹੀ ਲਾਭ ਲੋਕਾਂ ਤੱਕ ਪਹੁੰਚ। ਪਾਣੀ ਦੀਆਂ ਪ੍ਰੋਬਲਮਸ ਹੈ ਕਈ ਸ਼ਹਿਰਾਂ ਦੀਆਂ, ਰਾਮਾ ਮੰਡੀ ਦੀ, ਬੋਹਾ ਦੀ, ਝੁਨੀਰ ਦੀ, ਸਰਦੂਲਗੜ੍ਹ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਹੈਗਾ।
ਪ੍ਰਚਾਰ ਕਰ ਰਹੇ ਹੋ, ਕਿਸਾਨ ਵਿਰੋਧ ਕਰ ਰਹੇ ਆ, ਤਾਂ ਕੰਪੇਨ 'ਚ ਕਿੰਨੀ ਕੁ ਦਿੱਕਤ ਆ ਰਹੀ ਹੈ ਕਰਨ? ਮੁਕਾਬਲਾ ਕਿਹਦੇ ਨਾਲ ਦੇ?
ਕਿਸੇ ਨਾਲ ਵੀ ਨਹੀਂ। ਬੀਜੇਪੀ ਬਹੁਤ ਅੱਗੇ ਜਾ ਰਹੀ ਹੈ, ਸ਼ਹਿਰਾਂ 'ਚੋਂ ਨੱਬੇ ਪਰਸੈਂਟ ਵੋਟ ਪੈ ਰਹੀ ਹੈ।
ਲੋਕ ਸਭਾ ਚੋਣਾਂ ਨੇ ਤੇ ਚੋਣਾਂ ਦਾ ਪ੍ਰਚਾਰ ਬੜੇ ਜ਼ੋਰਾਂ ਤੇ ਹੈ ਤੇ ਸਾਰੇ ਕੈਂਡੀਡੇਟ ਆਪਣੇ ਆਪਣੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ। ਤਾਂ ਪਰ ਕੈਂਡੀਡੇਟ ਕੌਣ ਨੇ ਤੇ ਉਹਨਾਂ ਦੀ ਛਵੀ ਕੀ ਹੈ, ਸ਼ਖਸੀਅਤ ਕੀ ਨੇ, ਉਸ ਦੇ ਲਈ ਅਸੀਂ ਐਪੀਸੋਡ ਤਿਆਰ ਕੀਤੇ। ਤੇ ਅੱਜ ਸਾਡੇ ਐਪੀਸੋਡ ਦੇ ਵਿੱਚ ਸਾਡੇ ਨਾਲ ਨੇ ਬੀਜੇਪੀ ਦੇ ਉਮੀਦਵਾਰ Parmpal Kaur Sidhu ਮਲੂਕਾ, ਜਿਨ੍ਹਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ। ਤੇ ਉਸ ਤੋਂ ਬਾਅਦ ਅੱਜ ਗੱਲ ਕਰਾਂਗੇ ਵੀ ਕੌਣ ਨੇ Parmpal Kaur Sidhu, ਜਿਹੜੇ ਆਈਏਐਸ ਆਫੀਸਰ ਸੀਗੇ ਤੇ ਸਾਬਕਾ ਹੋਏ ਨੇ, ਰਿਜ਼ਾਈਨ ਕਿਵੇਂ ਦਿੱਤਾ, ਸਾਰੀ ਗੱਲਬਾਤ ਕਰਾਂਗੇ। ਛਵੀ ਕੀ ਹੈ, ਕਿਵੇਂ ਕਰੀਅਰ ਦੀ ਸ਼ੁਰੂਆਤ ਹੁੰਦੀ ਹੈ ਤੇ ਰਾਜਨੀਤੀ ਕਿਉਂ ਚੁਣੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਪਹਿਲਾ ਸਵਾਲ ਤਾਂ ਇਹੀ ਹੈ ਜੀ, ਕਰੀਅਰ ਦੀ ਸ਼ੁਰੂਆਤ ਰਾਜਨੀਤੀ ਦੇ ਵਿੱਚ ਇੱਕ ਆਈਏਐਸ ਆਫੀਸਰ ਜੁਆਇਨ ਕੀਤਾ ਤੇ ਉਸ ਤੋਂ ਬਾਅਦ ਇੱਧਰ ਕਿਵੇਂ ਕੀਤਾ ਸ਼ੁਰੂ ਤੁਸੀਂ?
ਦੇਖੋ, ਮੈਂ ਆਪਣਾ ਕਰੀਅਰ ਬੀਡੀਓ ਤੋਂ ਸ਼ੁਰੂ ਕੀਤਾ ਸੀ। ਸਾਰੇ ਪੰਜਾਬ ਦੇ ਵਿੱਚ ਮੈਂ ਟੌਪ ਕੀਤਾ ਸੀ, ਪਹਿਲੀ ਵੂਮਨ ਬੀਡੀਓ ਸੀਗੀ ਮੈਂ। ਉਸ ਤੋਂ ਬਾਅਦ ਆਈ ਆਈਏਐਸ ਦੇ ਵਿੱਚ ਆਈ, ਯੂਪੀਐਸਸੀ ਦੀ ਇੰਟਰਵਿਊ ਹੋਈ, ਉੱਥੇ ਮੈਨੂੰ ਚੁਣਿਆ ਗਿਆ, ਮੈਂ ਆਈਏਐਸ ਦੇ ਵਿੱਚ ਆ ਗਈ। ਤੇ ਆਈਏਐਸ ਦੀ ਨੌਕਰੀ ਕਰਦੇ ਕਰਦੇ, ਕਿਉਂਕਿ ਪਬਲਿਕ ਡੀਲਿੰਗ ਹੀ ਸੀਗੀ ਉੱਥੇ, ਐਜ਼ ਆਈਏਐਸ ਐਜ਼ ਆਫੀਸਰ ਤੁਸੀਂ ਪਬਲਿਕ ਨਾਲ ਹੀ ਡੀਲ ਕਰਦੇ ਹੋ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਹੋ। ਤੇ ਇੱਕ ਪੋਲੀਟੀਕਲ ਫੈਮਿਲੀ ਨੂੰ ਬਿਲੋਂਗ ਕਰਦੇ ਕਰਨ ਕਰਕੇ ਇਹ ਹੁੰਦਾ ਸੀਗਾ ਕਿ ਜਦੋਂ ਲੋਕ ਮੇਰੇ ਕੋਲੇ ਆਉਂਦੇ ਸੀ ਤਾਂ ਮੈਂ ਮੈਂ ਉਹਨਾਂ ਨੂੰ ਉਸੇ ਤਰ੍ਹਾਂ ਡੀਲ ਕਰਦੀ ਸੀ, ਆਪਦੇ ਭੈਣਾਂ ਭਰਾਵਾਂ ਵਾਂਗੂ ਡੀਲ ਕਰਦੀ ਸੀ। ਤੇ ਮੈਨੂੰ ਹੁਣ ਇਹ ਇੱਕ ਲਗਾਤਾਰਤਾ ਹੀ ਲੱਗ ਰਹੀ ਹੈ ਉਸਦੀ। ਮੈਨੂੰ ਇਹ ਨਹੀਂ ਲੱਗ ਰਿਹਾ ਕਿ ਪੋਲੀਟੀਕਲ ਐਰੇਨਾ ਕੋਈ ਬਿਊਰੋਕ੍ਰੇਸੀ ਨਾਲੋਂ ਡਿਫਰੈਂਟ ਹੈ, ਕਿਉਂਕਿ ਪਬਲਿਕ ਸਰਵਿਸ ਦੋਨਾਂ ਨੇ ਹੀ ਕਰਨੀ ਹੈ, ਦੋਨਾਂ ਨੇ ਪਬਲਿਕ ਦੀਆਂ ਮੁਸ਼ਕਲਾਂ ਹੱਲ ਕਰਨੀਆਂ। ਲੀਡਰ ਹੋਣ, ਪੋਲੀਟੀਸ਼ੀਅਨ ਹੋਣ, ਚਾਹੇ ਬਿਊਰੋਕਰੈਟ ਹੋਣ, ਦੋਨਾਂ ਦਾ ਲਿੰਕ ਪਬਲਿਕ ਨਾਲ ਹੈ। ਸੋ ਕੋਈ ਦੋਨਾਂ ਦੇ ਵਿੱਚ ਮੈਨੂੰ ਫਰਕ ਨਹੀਂ ਲੱਗਦਾ ਤੇ ਮੈਨੂੰ ਦੋਨੇ ਇੱਕੋ ਜਿਹੇ ਹੀ ਲੱਗਦੇ ਆ।
ਬੀਜੇਪੀ ਜੁਆਇਨ ਕਰਨ ਦਾ ਕਾਰਨ ਕੀ ਸੀ? ਕਿਉਂਕਿ ਪਰਿਵਾਰ ਪਹਿਲੇ ਦਿਨ ਤੋਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ।
ਪਰਿਵਾਰ ਅਕਾਲੀ ਦਲ ਦੇ ਵਿੱਚ ਸੀ, ਮੈਂ ਬਿਊਰੋਕ੍ਰੇਸੀ 'ਚ ਸੀ, ਮੈਂ ਪਹਿਲੀ ਪਾਰਟੀ ਜੁਆਇਨ ਕਰਨੀ ਸੀ। ਤੋ ਸੋਚ ਸਮਝ ਕੇ ਜਦੋਂ ਆਪਾਂ ਦੇਖਦੇ ਹਾਂ ਕਿ ਨੰਬਰ ਇੱਕ, ਹੁਣ ਚੋਣਾਂ ਪ੍ਰਧਾਨ ਮੰਤਰੀ ਦੀਆਂ ਹੋਣ ਜਾ ਰਹੀਆਂ, ਨਾ ਕੇਜਰੀਵਾਲ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ, ਨਾ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਬਣਨਾ, ਨਾ ਹੀ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ, ਤੇ ਜਿਨ੍ਹਾਂ ਨੇ ਬਣਨਾ ਉਹਨਾਂ ਨੇ ਕੰਮ ਕਰਨੇ ਆ। ਬੀਜੇਪੀ ਦਾ ਇੱਕ ਵਿਜ਼ਨ ਹੈ, ਇੱਕ ਪਲਾਨ ਹੈ। ਪੂਰੇ ਦੇਸ਼ ਦੀ ਜਨਤਾ ਮੋਦੀ ਜੀ ਨੂੰ ਤੀਜੀ ਵਾਰ ਚੁਣਨ ਜਾ ਰਹੀ ਹੈ। ਜਿੱਥੇ ਜਿੱਥੇ ਬੀਜੇਪੀ ਸਰਕਾਰ ਪਹਿਲਾਂ ਆਈ ਹੈ, ਚਾਹੇ ਉਹ ਮੱਧ ਪ੍ਰਦੇਸ਼ ਹੋਵੇ, ਗੁਜਰਾਤ ਹੋਵੇ, ਉੱਥੇ ਲਗਾਤਾਰ ਬੀਜੇਪੀ ਦੀ ਸਰਕਾਰ ਆ ਰਹੀ ਹੈ। ਕਿਉਂ ਆ ਰਹੀ ਹੈ? ਕਿਉਂਕਿ ਲੋਕਾਂ ਦੀਆਂ ਆਸਾਂ ਉਮੀਦਾਂ ਤੋਂ ਪੂਰੀ ਉਤਰਦੀ ਹੈ। ਜੇ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਗੁਜਰਾਤ ਦੇ ਵਿੱਚ ਬੀਜੇਪੀ ਸਰਕਾਰ ਆ, ਉਹਦਾ ਕੋਈ ਕਾਰਨ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਇਹੀ ਇੱਕੋ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ, ਜਿਹਦੇ ਕੋਲੇ ਪਲਾਨ ਹੈ ਤੇ ਜਿਹੜੀ ਭਾਰਤ ਨੂੰ ਵਿਕਸਿਤ ਭਾਰਤ ਵੀਹ ਸੌ ਸੰਤਾਲੀ ਤੱਕ ਬਣਾ ਸਕਦੀ ਹੈ। ਹੋਰ ਕਿਸੇ ਵੀ ਪਾਰਟੀ ਕੋਲੇ ਕੋਈ ਪ੍ਰੋਗਰਾਮ ਨਹੀਂ, ਕੋਈ ਪਲਾਨ ਨਹੀਂ, ਸਿਵਾਏ ਇਸ ਦੇ ਕਿ ਅਸੀਂ ਇਲੈਕਸ਼ਨ ਜਿੱਤਣੇ ਆ ਜਾਂ ਮੋਦੀ ਜੀ ਨੂੰ ਹਰਾਉਣਾ ਹੈ। ਉਹਦੇ ਵਿੱਚ ਵੀ ਉਹ ਸਫਲ ਨਹੀਂ ਹੋ ਸਕਣਗੇ। ਸੋ ਇੱਕੋ ਇੱਕ ਪਾਰਟੀ ਹੈ ਜਿਹਦਾ ਵਿਜ਼ਨ ਹੈ, ਇਸ ਕਰਕੇ ਬੀਜੇਪੀ ਚੁਣੀ।
ਇੱਕ ਵਿਜ਼ਨ ਤੁਸੀਂ ਦੱਸਿਆ ਵੀ ਬੀਜੇਪੀ ਦਾ ਇੱਕ ਵਿਜ਼ਨ ਹੈ ਦੇਸ਼ ਦੀ ਤਰੱਕੀ ਨੂੰ ਲੈ ਕੇ, ਤਾਂ ਦੂਸਰੇ ਪਾਸੇ ਕਿਸਾਨ ਬੜਾ ਮਤਲਬ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਉਂਦੇ ਆ ਵੀ ਵਿਰੋਧ ਕਰਦੇ ਆ, ਆਰਡੀਨੈਂਸ ਜਿਹੜੇ ਪਾਸ ਹੋਏ ਸੀ ਤਾਂ ਵਾਪਸ ਵੀ ਲਏ ਗਏ, ਤਾਂ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿੰਨਾ ਪ੍ਰੋਟੈਸਟ ਮਤਲਬ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ?
ਹਾਂਜੀ ਹਾਂਜੀ ਦੋ ਚੀਜ਼ਾਂ ਹੈ। ਇੱਕ ਤਾਂ ਪ੍ਰੋਟੈਸਟ ਜਿਹੜਾ ਹੈਗਾ, ਜਿੰਨਾ ਕੁ ਮੈਂ ਦੇਖਿਆ, ਪ੍ਰੋਟੈਸਟ ਕਿਸਾਨ ਨਹੀਂ ਕਰ ਰਹੇ, ਪ੍ਰੋਟੈਸਟ ਕਰਵਾਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ, ਜਿੰਨਾ ਖਾਸ ਕਰਕੇ ਮੇਰੇ ਖਿਲਾਫ ਹੋ ਰਿਹਾ। ਉਹ ਤਾਂ ਮੇਰੀ ਕੰਪੇਨ ਨੂੰ ਰੋਕਣ ਦਾ ਇੱਕ ਤਰੀਕਾ, ਜਿਵੇਂ ਕਿ ਮੇਰੇ ਅਸਤੀਫੇ ਨੂੰ ਜਾਂ ਮੇਰੀ ਰਿਟਾਇਰਮੈਂਟ ਨੂੰ ਰੋਕਣ ਦਾ ਵੀ ਇੱਕ ਢੰਗ ਚਰਚਾ ਦਾ ਵਿਸ਼ਾ ਸੀ।
ਉਹ ਵੀ ਚਰਚਾ ਦਾ ਵਿਸ਼ਾ ਬਣਿਆ।
ਸੋ ਉਵੇਂ ਇੱਕ ਹੁਣ ਦੂਜਾ ਇਹ ਚੱਲ ਰਿਹਾ ਕਿ ਮੇਰੀ ਕੰਪੇਨ ਨੂੰ ਰੋਕਿਆ ਜਾਵੇ। ਜਿੱਥੋਂ ਤੱਕ ਕਿਸਾਨਾਂ ਦਾ ਸਵਾਲ ਹੈ, ਐਮਐਸਪੀ ਪੰਜਾਬ ਦੀਆਂ ਫਸਲਾਂ ਤੇ ਮਿਲ ਰਹੀ ਹੈ ਮਿਲ ਰਹੀ ਹੈ ਤੇ ਇੱਥੇ ਪ੍ਰੋਟੈਸਟ ਹੈ, ਜਦੋਂ ਕਿ ਦੂਜੇ ਸੂਬਿਆਂ ਦੇ ਵਿੱਚ ਜਿਹੜੀਆਂ ਫਸਲਾਂ ਹੁੰਦੀਆਂ ਉਹਨਾਂ ਤੇ ਐਮਐਸਪੀ ਨਹੀਂ ਮਿਲ ਰਹੀ ਤੇ ਉੱਥੇ ਕੋਈ ਪ੍ਰੋਟੈਸਟ ਵੀ ਨਹੀਂ ਹੈਗਾ। ਇਸ ਤੋਂ ਇਹ ਵੀ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਇਹ ਪ੍ਰੋਟੈਸਟ ਪਾਰਟੀ ਸਪਾਂਸਰਡ ਹੈ। ਕਦੇ ਕਾਂਗਰਸ ਸਰਕਾਰ ਇਹਨਾਂ ਨੂੰ ਸਪਾਂਸਰ ਕਰਦੀ ਸੀ, ਹੁਣ ਆਮ ਆਦਮੀ ਪਾਰਟੀ ਸਪਾਂਸਰ ਕਰਦੀ ਹੈ। ਪਰ ਫਿਰ ਵੀ ਜਿਹੜੀਆਂ ਕਿਸਾਨਾਂ ਦੀਆਂ ਜੈਨੂਇਨ ਮੰਗਾਂ, ਮੈਂ ਕਹਿੰਦੀ ਆ ਕਿ ਮੈਂ ਵੀ ਕਿਸਾਨ ਆ, ਕਿਸਾਨ ਦੀ ਧੀ ਆ, ਮੈਂ ਉਹਨਾਂ ਨੂੰ ਜੋ ਵੀ ਉਹਨਾਂ ਦੀਆਂ ਜੈਨੂਇਨ ਮੰਗਾਂ ਹੋਈਆਂ, ਜੋ ਵੀ ਕਰਨ ਵਾਲਾ ਹੋਇਆ, ਮੈਂ ਜ਼ਰੂਰ ਕਰੂੰਗੀ, ਉਹਨਾਂ ਦੀ ਵਕੀਲ ਬਣੂੰਗੀ। ਤੇ ਮੈਂ ਹੁਣ ਇਹ ਕਹਿੰਦੀ ਆ ਕਿ ਹੁਣ ਕਿਸਾਨਾਂ ਨੂੰ ਵੀ ਲੋੜ ਹੈ ਬੀਜੇਪੀ ਸਰਕਾਰ ਨੂੰ ਸਪੋਰਟ ਕਰਨ, ਕਿਉਂਕਿ ਸੂਬੇ ਦੀ ਤਰੱਕੀ ਸਭ ਲਈ ਹੁੰਦੀ ਹੈ। ਜਦੋਂ ਕੋਈ ਸਕੀਮ ਚੱਲਦੀ ਹੈ, ਭਾਵੇਂ ਆਯੁਸ਼ਮਾਨ ਭਾਰਤ ਦੀ ਸਕੀਮ ਹੋਵੇ, ਭਾਵੇਂ ਕੋਈ ਵਿਕਾਸ ਹੋਵੇ, ਭਾਵੇਂ ਸੜਕਾਂ ਬਣਨ, ਭਾਵੇਂ ਐਕਸਪ੍ਰੈਸਵੇ ਬਣੇ, ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਕਿਸਾਨਾਂ ਲਈ ਨਹੀਂ ਹੈਗੀਆਂ। ਤੋ ਸਭ ਦਾ ਸਾਥ, ਸਭ ਦਾ ਵਿਕਾਸ, ਇਹੀ ਬੀਜੇਪੀ ਦਾ ਨਾਅਰਾ ਹੈ। ਅਸੀਂ ਸਭ ਦਾ ਸਾਥ ਚਾਹੁੰਦੇ ਹਾਂ, ਕਿਸਾਨਾਂ ਦਾ ਵੀ ਸਾਥ ਚਾਹੁੰਦੇ ਹਾਂ ਤੇ ਸਭ ਦਾ ਹੀ ਵਿਕਾਸ ਚਾਹੁੰਦੇ ਹਾਂ, ਕਿਸਾਨਾਂ ਦਾ ਵੀ ਵਿਕਾਸ ਚਾਹੁੰਦੇ ਹਾਂ। ਇਸ ਕਰਕੇ ਮੈਂ ਉਹਨਾਂ ਨੂੰ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਕਿਸਾਨ ਭਰਾਵੋ, ਹੁਣ ਆਪਾਂ ਬੀਜੇਪੀ ਦਾ ਸਾਥ ਦਈਏ, ਨਹੀਂ ਤਾਂ ਹਰਿਆਣੇ ਵਰਗੇ ਸੂਬੇ, ਯੂਪੀ ਵਰਗੇ ਸੂਬੇ ਆਪਣੇ ਤੋਂ ਅੱਗੇ ਨਿਕਲ ਜਾਂਦੇ ਆ। ਕਿਉਂ? ਕਿਉਂਕਿ ਉਹ ਬੀਜੇਪੀ ਦਾ ਸਾਥ ਦਿੰਦੇ ਆ ਤੇ ਆਪਾਂ ਕਦੇ ਝਾੜੂ ਨੂੰ ਤੇ ਕਦੇ ਤੱਕੜੀ ਨੂੰ ਤੇ ਕਦੇ ਕਿਸੇ ਨੂੰ ਵੋਟਾਂ ਪਾਉਂਦੇ ਰਹਿ ਜਾਂਦੇ।
ਬਿਲਕੁਲ। ਹਰਸਿਮਰਤ ਕੌਰ ਬਾਦਲ ਪ੍ਰਚਾਰ ਕਰ ਰਹੇ ਹੈ, ਲੋਕਾਂ ਦੇ ਵਿੱਚ ਜਾ ਰਹੇ ਆ, ਤਾਂ ਇੱਕ ਏਮਜ਼ ਜਿਹੜੀ ਹੈ ਵੱਡੀ ਪ੍ਰਾਪਤੀ ਦੱਸੀ ਜਾ ਰਹੀ ਹੈ, ਤੇ ਬੈਨਰ ਵੀ ਉਸ ਨੂੰ ਲੈ ਕੇ ਜਿਹੜੇ ਕੀਤੇ ਜਾ ਰਹੇ, ਕਿਤੇ ਲੱਗਦਾ ਨਹੀਂ ਵੀ ਬੀਜੇਪੀ ਦਾ ਜੁਆਇੰਟ ਸਹਾਰਾ ਲੈ ਕੇ ਇਲੈਕਸ਼ਨ ਜਿਹੜੀ ਹੈ ਕੰਪੇਨ ਕੀਤੀ ਜਾ ਰਹੀ ਹੈ?
ਦੇਖੋ, ਏਮਜ਼ ਸਾਰੇ ਸੂਬਿਆਂ 'ਚ ਬਣੇ ਆ ਜਿੱਥੇ ਹਰਸਿਮਰਤ ਨਹੀਂ ਸੀਗੇ। ਹਿਮਾਚਲ ਦੇ ਵਿੱਚ ਵੀ ਏਮਜ਼ ਬਣਿਆ, ਹਰਿਆਣੇ ਦੇ ਵਿੱਚ ਵੀ ਬਣਿਆ, ਜੰਮੂ ਕਸ਼ਮੀਰ ਦੇ ਵਿੱਚ ਵੀ ਬਣਿਆ। ਇਹ ਬੀਜੇਪੀ ਦੀ ਪਾਲਿਸੀ ਸੀਗੀ। ਜਦੋਂ ਏਮਜ਼ ਦਾ ਨੀਂਹ ਪੱਥਰ ਰੱਖਣ ਆਏ ਮੋਦੀ ਸਾਹਿਬ, ਉਦੋਂ ਹਰਸਿਮਰਤ ਨੇ ਵੀ ਕਿਹਾ ਕਿ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਇੱਥੇ ਏਮਜ਼ ਦਿੱਤਾ। ਅੱਜ ਉਹ ਏਮਜ਼ ਨੂੰ ਆਪਣਾ ਬਣਾਉਣਾ ਚਾਹੁੰਦੇ ਆ।
ਜਿਹੜਾ ਹੁਣ ਉਹ ਸੜਕਾਂ ਦੇ ਜਾਲ ਦੀ ਵੀ ਉਹ ਤਾਂ ਕਦੇ-ਕਦੇ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਜੀ ਸੜਕਾਂ ਦਾ ਜਾਲ ਵਿਛਿਆ, ਅਸੀਂ ਵਿਛਾਇਆ। ਨਿਤਿਨ ਗਡਕਰੀ ਜੀ ਕੋਲੇ ਮਹਿਕਮਾ ਸੜਕਾਂ ਦਾ, ਇਹਨਾਂ ਕੋਲੇ ਫੂਡ ਪ੍ਰੋਸੈਸਿੰਗ ਦਾ ਮਹਿਕਮਾ ਸੀ। ਦੱਸੋ ਇੱਕ ਵੀ ਯੂਨਿਟ ਜੇ ਫੂਡ ਪ੍ਰੋਸੈਸਿੰਗ ਦਾ ਇਹਨਾਂ ਨੇ ਆਪਦੇ ਕਿਸੇ ਲੋਕ ਸਭਾ ਹਲਕੇ ਦੇ ਵਿੱਚ ਕਿਤੇ ਵੀ ਲਾਇਆ ਹੋਵੇ। ਸਗੋਂ ਫੂਡ ਪ੍ਰੋਸੈਸਿੰਗ ਦਾ ਮੈਂ ਸੁਣਿਆ ਇੱਕ ਯੂਨਿਟ ਹਿਮਾਚਲ 'ਚ ਜਾ ਕੇ ਲਾਇਆ ਤੇ ਇਹ ਵੀ ਸੁਣਿਆ ਉਹਦੇ 'ਚ ਉਹਨਾਂ ਦੀ ਭਾਈਵਾਲੀ ਹੈ। ਔਰ ਦੂਜੇ ਪਾਸੇ ਏਮਸ ਦੀ ਲੋਕੇਸ਼ਨ ਦੇਖੋ, ਏਮਸ ਤਾਂ ਮਿਲਣਾ ਹੀ ਸੀ, ਸਿਰਫ ਉਹਦੀ ਲੋਕੇਸ਼ਨ ਜ਼ਮੀਨ ਦੇਣੀ ਸੀਗੀ ਸੂਬਾ ਸਰਕਾਰ ਨੇ ਉਸ ਵੇਲੇ, ਤੇ ਉਹ ਕਿੱਥੇ ਜਾ ਕੇ ਦਿੱਤੀ? ਇੱਕ ਲਿੰਕ ਰੋਡ ਤੇ ਆਪਦੀਆਂ ਜ਼ਮੀਨਾਂ ਦੇ ਕੋਲੇ। ਜਦੋਂ ਕਿ ਉਹੀ ਏਮਸ ਇਹ ਜੇ ਮਾਨਸਾ ਬਠਿੰਡਾ ਦੇ ਵਿਚਕਾਰ ਕਿਤੇ ਹਾਈਵੇ ਤੇ ਬਣਾਉਂਦੇ ਤਾਂ ਲੋਕਾਂ ਨੂੰ ਵੱਧ ਫਾਇਦਾ ਹੁੰਦਾ। ਅੱਜ ਤਾਂ ਏਮਸ ਨੂੰ ਸੜਕ ਬਣ ਗਈ, ਉਦੋਂ ਤਾਂ ਲਿੰਕ ਰੋਡ ਸੀ। ਸੋ ਹਰ ਚੀਜ਼ ਦੇ ਵਿੱਚ ਬੇਈਮਾਨੀ ਕੀਤੀ ਹੈ, ਜਦੋਂ ਕਿ ਇਹਨਾਂ ਨੂੰ ਚਾਹੀਦਾ ਸੀ ਕਿ ਏਮਸ ਦੀ ਲੋਕੇਸ਼ਨ ਸਹੀ ਰੱਖਦੇ, ਬਠਿੰਡਾ ਮਾਨਸਾ ਦੇ ਵਿਚਾਲੇ ਰੱਖਦੇ, ਮਾਨਸਾ ਵਾਲਿਆਂ ਨੂੰ ਵੀ ਸਹੂਲਤ ਹੁੰਦੀ। ਸੋ ਮੇਰੀ ਤਾਂ ਇਹੀ, ਮੈਂ ਉਹਨਾਂ ਨੂੰ ਕਹੂੰਗੀ ਕਿ ਹੁਣ ਤੁਸੀਂ ਛੱਡੋ, ਤੁਸੀਂ ਪ੍ਰਾਪਤੀ ਦੱਸਣੀ ਹੈ ਫੂਡ ਪ੍ਰੋਸੈਸਿੰਗ ਦੇ ਵਿੱਚ ਦੱਸੋ, ਉਹਦੇ ਵਿੱਚ ਕਿਸਾਨਾਂ ਨੂੰ ਵੀ ਫਾਇਦਾ ਹੁੰਦਾ ਜੇ ਫੂਡ ਪ੍ਰੋਸੈਸਿੰਗ ਦੇ ਯੂਨਿਟ ਲਾਉਂਦੇ, ਸਾਡੇ ਯੂਥ ਨੂੰ ਵੀ ਫਾਇਦਾ ਹੁੰਦਾ, ਉਹਨਾਂ ਨੂੰ ਇੰਪਲੋਇਮੈਂਟ ਮਿਲਦੀ। ਸੋ ਕੁਝ ਨਹੀਂ ਕੀਤਾ ਨਾ ਕਿਸਾਨਾਂ ਵਾਸਤੇ ਨਾ ਯੂਥ ਵਾਸਤੇ, ਤੇ ਅੱਜ ਤੁਸੀਂ ਕਹਿੰਦੇ ਹੋ ਕਿ ਨਿਤਿਨ ਗਡਕਰੀ ਜੀ ਨੇ ਸੜਕਾਂ ਨਹੀਂ ਬਣਾਈਆਂ, ਮੈਂ ਬਣਾਈਆਂ। ਤੁਸੀਂ ਕਿਵੇਂ ਕਹਿ ਸਕਦੇ ਹੋ? ਸਭ ਨੂੰ ਪਤਾ ਹੈ।
ਅੱਛਾ, ਪਿੰਡਾਂ ਦੇ ਵਿੱਚ ਇੱਕ ਚਰਚਾ ਹੈਗੀ, ਉਹ ਸਵਾਲ ਕਰਨਾ ਬੜਾ ਜ਼ਰੂਰੀ ਹੈ। ਲੋਕ ਇਹ ਸਵਾਲ ਕਰਦੇ ਵੀ ਪਰਿਵਾਰ ਤੁਹਾਡੇ ਸਹੁਰਾ ਸਾਹਿਬ ਅਕਾਲੀ ਦਲ ਦੇ ਵਿੱਚ ਨੇ ਤੇ ਤੁਸੀਂ ਬੀਜੇਪੀ ਤੋਂ, ਕੰਪੇਨ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਕੰਪੇਨ ਵਧੀਆ ਚੱਲ ਰਹੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਰੀ ਤਾਂ ਫਰਸਟ ਪਾਰਟੀ ਹੈ। ਜਦੋਂ ਮੈਂ ਉੱਥੋਂ ਆਪਣੀ ਨੌਕਰੀ ਛੱਡ ਕੇ ਆਉਂਗੀ, ਮੈਂ ਉਹੀ ਪਾਰਟੀ ਜੁਆਇਨ ਕਰੂੰਗੀ ਜਿਹੜੀ ਅੱਗੇ ਜਾ ਰਹੀ ਹੈ, ਜਿਹਦਾ ਕੋਈ ਵਿਜ਼ਨ ਜਾਂ ਪਲਾਨ ਹੈ। ਮੈਂ ਉਹ ਜਿਹੜਾ ਜਿਹੜੀਆਂ ਪਾਰਟੀਆਂ ਦਾ ਪਹਿਲਾਂ ਹੀ ਬੇੜਾ ਗਰਕ ਹੋ ਰਿਹਾ, ਉਹਦੇ ਵਿੱਚ ਕਿਉਂ ਸ਼ਾਮਲ ਹੋਊਂਗੀ, ਹੈ ਨਾ? ਸੋ ਜਿੱਥੋਂ ਤੱਕ ਮੇਰੇ ਫਾਦਰ ਸਾਹਿਬ ਦਾ ਸਵਾਲ ਹੈ, ਸਾਡੀ ਪੂਰੀ ਸਪੋਰਟ ਕਰ ਰਹੇ ਹੈ। ਉਹਨਾਂ ਨੇ ਨਿਊਜ਼ ਅਠਾਰਾਂ ਤੇ ਇੱਕ ਇੰਟਰਵਿਊ ਵੀ ਦਿੱਤੀ ਹੈ। ਉਹ ਕਹਿੰਦੇ ਕਿਉਂ ਨਾ ਮੈਂ ਆਪਦੇ ਬੱਚਿਆਂ ਦੀ ਸਪੋਰਟ ਕਰਾਂ। ਬਾਦਲ ਸਾਹਿਬ ਨੇ ਕੀ ਕੀਤਾ ਸੀ? ਬਾਦਲ ਸਾਹਿਬ ਨੇ ਆਪਦੇ ਬੇਟੇ ਨੂੰ ਡਿਪਟੀ ਸੀਐਮ ਬਣਾਇਆ, ਪਹਿਲਾਂ ਸੈਂਟਰ 'ਚ ਮਿਨਿਸਟਰ ਬਣਾਇਆ, ਹਰਸਿਮਰਤ ਨੂੰ ਸਾਰੇ ਲੀਡਰਾਂ ਨੂੰ ਛੱਡ ਕੇ ਸੈਂਟਰ ਦੇ ਵਿੱਚ ਮਿਨਿਸਟਰ ਬਣਾਇਆ, ਫਿਰ ਹਰਸਿਮਰਤ ਦੇ ਬ੍ਰਦਰ ਨੂੰ ਮਜੀਠੀਆ ਨੂੰ ਮਿਨਿਸਟਰ ਬਣਾਇਆ, ਉਹਨਾਂ ਦੀ ਘਰਵਾਲੀ ਨੇ ਵੀ ਚੋਣ ਲੜ ਲਈ ਪਿਛਲੀ ਵਾਰੀ ਐਮਐਲਏ ਦੀਗਾ, ਮਜੀਠੀਆ ਸਾਹਿਬ ਦੀ ਵਾਈਫ ਨੇ ਵੀ। ਫਿਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਬਾਦਲ ਸਾਹਿਬ ਦੇ ਜਵਾਈ ਸਾਹਿਬ, ਉਹਨਾਂ ਨੇ ਵੀ, ਉਹ ਵੀ ਮੰਤਰੀ ਰਹਿ ਗਏ। ਸੋ ਬਾਦਲ ਨੇ ਸਾਹਿਬ ਨੇ ਤਾਂ ਉਨ ਮਤਲਬ ਉਹਨਾਂ ਦੇ ਉਹਨਾਂ ਨੇ ਤਾਂ ਆਪਣਾ ਪਰਿਵਾਰ ਹੀ ਪਾਲਿਆ, ਜਦੋਂ ਕਿ ਮਿਹਨਤ ਪਾਰਟੀ ਨੂੰ ਖੜਾ ਕਰਨ ਵਿੱਚ ਸਭ ਨੇ ਕਰੀ ਸੀ। ਢੀਂਡਸਾ ਸਾਹਿਬ ਨੇ ਵੀ ਕਰੀ ਸੀ, ਸਾਡੇ ਫਾਦਰ ਸਾਹਿਬ ਨੇ ਵੀ ਕਰੀ ਸੀ, ਭੁੰਦੜ ਸਾਹਿਬ ਨੇ ਵੀ ਕਰੀ ਸੀ, ਉਹ ਅੱਜ ਕਿੱਥੇ ਨੇ? ਸੋ ਮੈਂ ਤਾਂ ਇਹੀ ਕਹੂੰਗੀ ਕਿ ਮੈਨੂੰ ਪੂਰਾ ਹੱਕ ਹੈ ਕਿ ਮੈਂ ਆਪਣੇ ਹਿਸਾਬ ਨਾਲ ਆਪਦੀ ਪਾਰਟੀ ਚੁਣ ਸਕਦੀ ਹਾਂ, ਤੇ ਸਾਡੇ ਫਾਦਰ ਸਾਹਿਬ ਹੈ, ਉਹ ਸਾਡੀ ਸਪੋਰਟ ਕਰਨੀ ਬਣਦੀ ਹੈ, ਕਿਉਂਕਿ ਅਸੀਂ ਉਹਨਾਂ ਦੀ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਵੀ ਸਾਨੂੰ ਪਿਆਰ ਕਰਦੇ ਆ, ਕਿਉਂ ਨਹੀਂ ਕਰਨਗੇ ਮੇਰੀ ਸਪੋਰਟ?
ਇੱਕ ਆਈਏਐਸ ਆਫੀਸਰ ਤੇ ਇੱਕ ਪੋਲੀਟੀਸ਼ੀਅਨ, ਕਿੰਨਾ ਕੁ ਅੰਤਰ ਆਇਆ ਜ਼ਿੰਦਗੀ ਦੇ ਵਿੱਚ?
ਮੈਂ ਤਾਂ ਪਹਿਲਾਂ ਹੀ ਕਿਹਾ ਕਿ ਕੋਈ ਅੰਤਰ ਨਹੀਂ। ਪਬਲਿਕ ਸਰਵਿਸ ਪਹਿਲਾਂ ਸੀ, ਪਬਲਿਕ ਸਰਵਿਸ ਹੋਣਾ। ਪਹਿਲਾਂ ਵੀ ਲੋਕਾਂ ਨੂੰ ਭਰਾਵਾਂ ਵਾਂਗੂ ਮਿਲਦੇ ਸੀ, ਭੈਣਾਂ ਭਰਾਵਾਂ ਵਾਂਗੂ ਅੱਜ ਵੀ ਮਿਲਦੇ ਆ।
ਪਹਿਲਾਂ ਵੀ ਮੁਸ਼ਕਲਾਂ ਪਬਲਿਕ ਦੀ ਹੱਲ ਕਰਦੇ ਸੀ, ਅੱਜ ਵੀ ਕਰਾਂਗੇ, ਕੋਈ ਅੰਤਰ ਨਹੀਂ ਲੱਗਦਾ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਕਿਸੇ ਨਾਲ ਵੀ ਨਹੀਂ। ਬੀਜੇਪੀ ਬਹੁਤ ਅੱਗੇ ਜਾ ਰਹੀ ਹੈ, ਸ਼ਹਿਰਾਂ 'ਚੋਂ ਨੱਬੇ ਪਰਸੈਂਟ ਵੋਟ ਪੈ ਰਹੀ ਹੈ, ਪਿੰਡਾਂ 'ਚੋਂ ਸਾਨੂੰ ਚਾਲੀ ਪੰਜਾਹ ਪਰਸੈਂਟ ਵੋਟ ਪੈ ਰਹੀ ਹੈ ਕੱਲਿਆਂ ਨੂੰ। ਸੋ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਪੰਜਾਬ ਦੇ ਵਿੱਚ ਬੀਜੇਪੀ ਦਾ ਮਾਹੌਲ ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ। ਸਭ ਨੂੰ ਪਤਾ ਹੈ ਕਿ ਚੋਣਾਂ ਤਾਂ ਪ੍ਰਧਾਨ ਮੰਤਰੀ ਦੀਆਂ। ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਤਾ ਵੀ ਨਾ ਕੇਜਰੀਵਾਲ ਨੇ ਪ੍ਰਧਾਨ ਮੰਤਰੀ ਬਣਨਾ, ਨਾ ਸੁਖਬੀਰ ਬਾਦਲ ਨੇ ਬਣਨਾ ਤੇ ਨਾ ਹੀ ਰਾਹੁਲ ਗਾਂਧੀ ਨੇ ਬਣਨਾ। ਸੋ ਬੀਜੇਪੀ ਨੂੰ ਕਿਉਂ ਨਹੀਂ ਲੋਕ ਵੋਟਾਂ ਪਾਉਣਗੇ? ਸਾਰੀਆਂ ਸਾਰੀ ਡਿਵੈਲਪਮੈਂਟ ਉਹਨਾਂ ਨੇ ਕਰੀ ਹੈ, ਸਾਰੀਆਂ ਸਕੀਮਾਂ ਉਹਨਾਂ ਦੀਆਂ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਆ, ਨਾ ਉਹਨਾਂ ਨੇ ਕੁਝ ਦਾਰੂ ਪੀਣੀ ਹੈ ਨਾ ਨਸ਼ਾ ਕਰਨਾ। ਸੋ ਕਿਉਂ ਨਹੀਂ ਲੋਕ ਮੋਦੀ ਜੀ ਨੂੰ ਵੋਟਾਂ ਪਾਉਣਗੇ?
ਤੁਸੀਂ ਕਿਹਾ ਵਿਜ਼ਨ ਹੈ ਬੀਜੇਪੀ ਦਾ ਡਿਵੈਲਪਮੈਂਟ ਕਰਨਾ। ਹਰ ਵਾਰੀ ਜਦੋਂ ਬੀਬਾ ਹਰਸਿਮਰਤ ਕੌਰ ਨੂੰ ਜਿਤਾ ਕੇ ਭੇਜਦੇ ਆ ਲੋਕ, ਤਾਂ ਬਠਿੰਡਾ ਦੇ ਵਿੱਚ ਡਿਵੈਲਪਮੈਂਟ ਦੇਖਣ ਨੂੰ ਮਿਲੀ। ਮਾਨਸਾ ਦੇ ਪਿੰਡਾਂ ਦੇ ਲੋਕ ਅੱਜ ਵੀ ਇਹੀ ਗੱਲ ਕਰਦੇ ਆ ਕਿ ਸਾਡੇ ਕੋਲ ਡਿਵੈਲਪਮੈਂਟ ਨਹੀਂ ਆਈ, ਤਾਂ ਤੁਹਾਡੇ ਕੀ ਗੋਲ ਰਹਿਣਗੇ ਮਾਨਸਾ ਦੇ?
ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ ਕਿ ਮਾਨਸਾ ਦੇ ਵਿੱਚ ਜੇ ਏਮਜ਼ ਵੀ ਵਿਚਾਲੇ ਬਣਦਾ, ਦੋਨਾਂ ਨੂੰ ਫਾਇਦਾ ਹੁੰਦਾ। ਸਾਰੀ ਜਿਹੜੀ ਡਿਵੈਲਪਮੈਂਟ ਸੀ ਬਠਿੰਡੇ 'ਚ ਵੀ ਨਹੀਂ ਕੰਸੰਟਰੇਟ ਹੋਈ। ਮੈਂ ਤਾਂ ਇਹ ਵੀ ਕਹੂੰਗੀ ਕਿ ਤਲਵੰਡੀ ਸਾਬੋ ਜਾਂ ਹੋਰ ਕਿਸੇ ਸਾਈਡ ਤੇ ਨਹੀਂ ਹੋਈ, ਸਾਰੀ ਦੀ ਸਾਰੀ ਬਾਦਲ ਪਿੰਡ ਦੇ ਨੇੜੇ ਜਾ ਕੇ ਡਿਵੈਲਪਮੈਂਟ ਹੋਈ ਹੈ। ਸੋ ਉਹ ਵੀ, ਔਰ ਬਾਕੀ ਫੂਡ ਪ੍ਰੋਸੈਸਿੰਗ ਦੇ ਵਿੱਚ ਤਾਂ ਕਰਿਆ ਹੀ ਕੁਛ ਨਹੀਂ, ਜਿਹੜਾ ਉਹਨਾਂ ਨੂੰ ਇੰਨਾ ਅਹਿਮ ਮਹਿਕਮਾ ਦਿੱਤਾ ਸੀ ਜਿਹਦੇ ਵਿੱਚ ਕਿਸਾਨਾਂ ਦੇ ਤੇ ਨੌਜਵਾਨਾਂ ਦੋਨਾਂ ਨੂੰ ਫਾਇਦਾ ਹੋ ਸਕਦਾ ਸੀ, ਪਰ ਨਹੀਂ ਕਰਿਆ। ਸੋ ਮੈਂ ਤਾਂ ਇਹੀ ਕਹੂੰਗੀ ਕਿ ਹੁਣ ਮੈਂ ਇੱਕ ਤਾਂ ਇਹ ਦੇਖੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨਸਾ ਦੇ ਵਿੱਚ ਵੀ ਡਿਵੈਲਪਮੈਂਟ ਹੋਵੇ, ਹੈਲਥ ਇਨਫਰਾਸਟ੍ਰਕਚਰ ਬੈਟਰ ਹੋਵੇ, ਜਿਹੜੀਆਂ ਸਕੀਮਾਂ ਸੈਂਟਰ ਚਲਾ ਰਿਹਾ ਹੈ ਉਹਨਾਂ ਨੂੰ ਅਸੀਂ ਬੈਟਰ ਮੋਨੀਟਰ ਕਰਕੇ ਸਹੀ ਲਾਭ ਲੋਕਾਂ ਤੱਕ ਪਹੁੰਚੇ, ਕਿਉਂਕਿ ਸਾਰੀਆਂ ਸਕੀਮਾਂ ਪੰਜਾਬ ਗਵਰਨਮੈਂਟ ਫੇਲ ਕਰਦੀ ਜਾ ਰਹੀ ਹੈ। ਆਯੁਸ਼ਮਾਨ ਭਾਰਤ ਦੀ ਸਕੀਮ ਗੁਜਰਾਤ ਦੇ ਵਿੱਚ ਦਸ ਲੱਖ ਦੀ ਹੈ, ਪੰਜਾਬ ਦੇ ਵਿੱਚ ਪੰਜ ਲੱਖ ਦੀ ਹੈ। ਉੱਥੇ ਪੰਜ ਲੱਖ ਰੁਪਈਆ ਸੂਬਾ ਸਰਕਾਰ ਆਪਦੇ ਕੋਲੋਂ ਪਾਉਂਦੀ ਹੈ, ਔਰ ਗੁਜਰਾਤ ਦੇ ਵਿੱਚ ਹਰੇਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਿਸੇ ਵੀ ਬਿਮਾਰੀ ਦਾ ਇਲਾਜ ਕਰਾ ਲਓ। ਇੱਥੇ ਹੁਣ ਡਾਕਟਰਾਂ ਨੂੰ ਪੇਮੈਂਟ ਨਹੀਂ ਹੋ ਰਹੀ ਆਯੁਸ਼ਮਾਨ ਭਾਰਤ ਦੀ, ਕਿਉਂਕਿ ਝਾੜੂ ਦੀ ਸਰਕਾਰ ਹੈ। ਇਸ ਕਰਕੇ ਉਹ ਸਕੀਮ ਵੀ ਇੱਥੇ ਫੇਲ ਹੋ ਰਹੀ ਹੈ। ਸੋ ਉਹਨੂੰ ਮੋਨੀਟਰ ਕਰਕੇ ਅਸੀਂ ਸਕੀਮਾਂ ਨੂੰ ਵਧੀਆ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਤਾਂ ਇਹ ਕੋਸ਼ਿਸ਼ ਹੈ ਕਿ ਲੋਕ ਸਭਾ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਨੂੰ ਪੂਰੀ ਉਹਦੀ ਲਹਿਰ ਚਲਾ ਕੇ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈਏ, ਡਬਲ ਇੰਜਨ ਦੀ ਸਰਕਾਰ ਬਣਾਈਏ, ਫੇਰ ਹੀ ਇੱਥੋਂ ਦਾ ਵਿਕਾਸ ਹੋ ਸਕਦਾ ਹੈ। ਅੱਜ ਪਾਣੀ ਦੀਆਂ ਪ੍ਰੋਬਲਮਸ ਹੈ ਕਈ ਸ਼ਹਿਰਾਂ ਦੀਆਂ, ਰਾਮਾ ਮੰਡੀ ਦੀ, ਬੋਹਾ ਦੀ, ਝੁਨੀਰ ਦੀ, ਸਰਦੂਲਗੜ੍ਹ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਹੈਗਾ, ਸੀਵਰੇਜ ਦੀ ਸਮੱਸਿਆ ਹੈ।
ਮਾਨਸਾ ਸਾਰਾ ਸੀਵਰੇਜ ਸਮੱਸਿਆ ਤੋਂ ਜੂਝ ਰਿਹਾ।
ਹਾਂ, ਔਰ ਉਹਨਾਂ ਦੇ ਵਿੱਚ ਉਹਨਾਂ ਦੇ ਹਸਪੀਟਲਸ ਡਾਊਨਗ੍ਰੇਡ ਕਰਤੇ ਕਈ ਜਗ੍ਹਾ ਤੇ। ਬੋਹੇ ਦਾ ਹਸਪੀਟਲ ਡਾਊਨਗ੍ਰੇਡ ਹੋਇਆ, ਰਾਮਾ ਮੰਡੀ ਦਾ ਹਸਪੀਟਲ ਡਾਊਨਗ੍ਰੇਡ ਹੋਇਆ, ਸਰਦੂਲਗੜ੍ਹ ਕੰਨੀ ਫਲੱਡਸ ਦੀ ਸਮੱਸਿਆ। ਸੋ ਇਹ ਇਹ ਸਾਰੀਆਂ ਸਮੱਸਿਆਵਾਂ। ਬਾਕੀ ਬਠਿੰਡੇ ਦੇ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਹੈ ਔਰ ਉਹ ਕਾਲੋਨੀਜ਼ ਦੇ ਇੰਨਾ ਨੇੜੇ ਹੈ ਕਿ ਉਹਨਾਂ ਨੂੰ ਬਿਮਾਰੀਆਂ ਲੱਗ ਰਹੀਆਂ, ਹੈਲਥ ਇਸ਼ੂਜ਼ ਆ ਰਹੇ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਕੋਸ਼ਿਸ਼ ਕਰਾਂਗੇ, ਯੂਨਿਟ ਪਬਲਿਕ ਸੈਕਟਰ 'ਚ ਵੀ ਲਿਆਵਾਂਗੇ ਤੇ ਵਪਾਰੀਆਂ ਨੂੰ ਸਹੀ ਮਾਹੌਲ ਦੇ ਕੇ ਇੱਥੇ ਇੰਡਸਟਰੀਲਾਈਜੇਸ਼ਨ ਕਰਾਂਗੇ ਤਾਂ ਕਿ ਰੁਜ਼ਗਾਰ ਮਿਲ ਸਕੇ।
ਪ੍ਰਚਾਰ ਕਰ ਰਹੇ ਹੋ, ਕਿਸਾਨ ਵਿਰੋਧ ਕਰ ਰਹੇ ਹੈ, ਤਾਂ ਕੰਪੇਨ 'ਚ ਕਿੰਨੀ ਕੁ ਦਿੱਕਤ ਆ ਰਹੀ ਹੈ ਕਰਨ ਦੇ ਵਿੱਚ?
ਨਹੀਂ, ਕੰਪੇਨ 'ਚ ਦਿੱਕਤ ਨਹੀਂ ਆ ਰਹੀ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕੋਈ ਵੱਡੀ ਪੱਧਰ ਤੇ ਕਿਸਾਨ ਸਾਡੇ ਖਿਲਾਫ ਨਹੀਂ ਹੈਗੇ। ਦਸ ਵੀ ਬੰਦੇ ਆਮ ਆਦਮੀ ਪਾਰਟੀ ਦੇ ਛੱਡੇ ਹੋਏ, ਅਕਾਲੀ ਦਲ ਦੇ ਛੱਡੇ ਹੋਏ ਸਾਡੇ ਅੱਗੇ ਹੁੰਦੇ ਆ ਔਰ ਪੰਜ ਮਿੰਟਾਂ ਬਾਅਦ ਉਹਨਾਂ ਦੀਆਂ ਫੋਟੋਆਂ ਅਕਾਲੀ ਦਲ ਦੀ ਫੇਸਬੁੱਕ ਤੇ ਹੁੰਦੀਆਂ। ਸੋ ਉਹਨਾਂ ਦੇ ਬੰਦੇ ਆ, ਇਹਦੇ 'ਚ ਕੋਈ ਰੌਲਾ ਨਹੀਂ ਹੈਗਾ। ਹੁਣ ਸਾਡਾ ਕੋਈ ਆਪੋਜੀਸ਼ਨ ਕਿਸਾਨ ਨਹੀਂ ਕਰ ਰਹੇ। ਮੈਂ ਪਹਿਲਾਂ ਹੀ ਕਹਿੰਦੀ ਆ, ਮੈਂ ਕਿਸਾਨ ਦੀ ਧੀ ਆ। ਜ਼ਰੂਰ ਉਹਨਾਂ ਦੇ ਜਿਹੜੇ ਮੁੱਦੇ ਜੇ ਜੋ ਵੀ ਹੋਣਗੇ ਕਿਸਾਨਾਂ ਦੇ, ਕੇਂਦਰ ਸਰਕਾਰ ਤੱਕ ਪਹੁੰਚਾ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਲਾਸਟ ਦੇ ਵਿੱਚ ਇੱਕ ਸਵਾਲ ਹੈ ਵੀ ਜੇ ਅ, ਸਰਕਾਰ ਬਣਦੀ ਹੈ ਤਾਂ ਤੁਸੀਂ- ਤੁਸੀਂ ਐਮਪੀ ਬਣਦੇ ਹੋ ਤਾਂ ਮਾਨਸਾ ਦੇ ਲਈ ਕੀ ਗੋਲ ਰੱਖਿਆ? ਕਿਉਂਕਿ ਸੀਵਰੇਜ ਸਮੱਸਿਆ ਵੱਡੀ ਸਮੱਸਿਆ ਰਹੀ ਤੇ ਹਰ ਵਾਰ ਜਦੋਂ ਵੀ ਬੀਬਾ ਅ, ਜਿੱਤਦੇ ਆ ਤੇ ਕੰਪੇਨ ਚਲਾਉਂਦੇ ਆ ਤਾਂ ਸੀਵਰੇਜ ਸਮੱਸਿਆ, ਇਸ ਵਾਰ ਵੀ ਇਹੀ ਗੱਲ ਕਹੀ ਜਾ ਰਹੀ ਹੈ ਵੀ ਜਿਤਾਓ, ਅਸੀਂ ਹੱਲ ਕਰਾਂਗੇ।
ਨਹੀਂ, ਮੈਂ ਮੈਂ ਪਹਿਲਾਂ ਹੀ ਇਸ ਸਵਾਲ ਦਾ ਜਵਾਬ ਦੇਤਾ ਕਿ ਮਾਨਸਾ ਦਾ ਬਣਦਾ ਸ਼ੇਅਰ ਡਿਵੈਲਪਮੈਂਟ ਦੇ ਵਿੱਚ ਸੀਵਰੇਜ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ, ਹੈਲਥ ਸੈਕਟਰ, ਇੰਪਲੋਇਮੈਂਟ, ਇੰਡਸਟਰੀਅਲਾਈਜੇਸ਼ਨ ਤੇ ਨਾਲ ਹੀ ਸਰਦੂਲਗੜ੍ਹ ਕੰਨੀ ਫਲੱਡਸ ਦੀ ਸਮੱਸਿਆ। ਸੋ ਇਹ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਹੈ, ਜ਼ਰੂਰ ਇਹਨਾਂ ਲਈ ਕੁਛ ਨਾ ਕੁਛ ਕਰਾਂਗੇ।
Parmpal Kaur Sidhu ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਿਉਂਕਿ ਲੋਕਾਂ ਦੇ ਸਵਾਲ ਸੀ, ਇਹਨਾਂ ਤੋਂ ਹੀ ਪੁੱਛੇ ਨੇ ਤੇ ਇਹਨਾਂ ਨੇ ਜਵਾਬ ਵੀ ਦਿੱਤੇ ਆ। ਤੇ ਬੀਜੇਪੀ ਸਰਕਾਰ ਜੋ ਚਾਰ ਸੌ ਪਾਰ ਦਾ ਨਾਰਾ ਦਿੰਦੀ ਹੈ ਤਾਂ ਉਸ ਦੇ ਉੱਪਰ ਵੀ ਜਿਹੜੇ ਜਵਾਬ ਲਏ ਨੇ, ਤੇ ਤੁਹਾਨੂੰ ਇਹ ਜਵਾਬ ਕਿਵੇਂ ਲੱਗੇ ਉਹ ਕਮੈਂਟ ਕਰਕੇ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ, ਧੰਨਵਾਦ।